ਆਮ ਤੌਰ ਤੇ ਕੀ ਹੁੰਦਾ ਸੀ, ਸਰਕਾਰੀ ਸਕੂਲਾਂ ਨੂੰ ਛੱਡ ਕੇ ਪ੍ਰਾਈਵੇਟ ਸਕੂਲਾਂ ਜਾਂਦੇ ਸੀ। ਹੁਣ ਪ੍ਰਾਈਵੇਟ ਸਕੂਲਾਂ ਨੂੰ ਛੱਡ ਕੇ ਸਰਕਾਰੀ ਸਕੂਲਾਂ ਚ ਆ ਰਹੇ ਨੇ। ਉਹਦਾ ਮਤਲਬ ਕਿਉਂ? ਕਿਉਂਕਿ ਰਿਜ਼ਲਟ ਅੱਛਾ ਆ ਰਿਹਾ ਹੈ, ਅੱਛੀ ਟੀਚਰਸ ਆਏ ਨੇ ਸਾਡੇ, ਅੱਛੀ ਪੜ੍ਹਾਈ ਹੋ ਰਹੀ ਹੈ। ਤੁਸੀਂ ਇੱਕ ਨੰਬਰ ਤੇ ਆਏ ਹੋ ਨਾ ਸਕੂਲ ਦੇ ਵਿੱਚ, ਪੰਜਾਬ ਦੇ ਵਿੱਚ ਆਏ ਹੋ ਤੁਸੀਂ ਇੱਕ ਨੰਬਰ ਤੇ। ਇੱਕ ਸਮਾਰਟ ਸਕੂਲ ਅਸੀਂ ਬਣਾਏ, ਰਿਕਰੂਟਮੈਂਟ ਟੀਚਰਾਂ ਦੀ ਕੀਤੀ ਹੈ, ਅੱਛੇ ਟੀਚਰ ਰਿਕਰੂਟ ਹੋਏ ਨੇ। ਅੱਜ ਵੀ ਦੇਖੋ ਕੋਵਿਡ ਚੱਲ ਰਿਹਾ, ਲੇਕਿਨ ਟੀਚਰ ਜਾ ਕੇ ਆਨਲਾਈਨ ਆਪਣੇ ਬੱਚਿਆਂ ਨੂੰ ਪੜ੍ਹਾ ਰਹੇ ਨੇ।
Dear students, we are doing our seventh chapter, that is evolution.
Punjab Smart Connect Scheme ਹੈ, ਇਹ ਤੁਹਾਡੇ ਐਜੂਕੇਸ਼ਨ ਦਾ ਇੱਕ ਟੂਲ ਬਣ ਜਾਏਗਾ ਐਂਡ I hope ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਇਹਦਾ ਪੂਰੀ ਮਦਦ ਕਰਕੇ ਆਪਣੀ ਪੜ੍ਹਾਈ ਵਿੱਚ ਵੀ ਤੁਸੀਂ ਸਾਰੇ ਅੱਗੇ ਨਿਕਲੋ।
ਇਹ ਜੋ ਉਪਰਾਲਾ ਸਾਨੂੰ ਸਮਾਰਟਫੋਨ ਦੇਣ ਦਾ ਸਾਡੇ ਸੀਐਮ ਸਾਹਿਬ ਨੇ ਕੀਤਾ ਹੈ, ਬਹੁਤ ਹੀ ਸ਼ਲਾਘਾਯੋਗ ਹੈ।
ਟੈਬ ਨੇ ਜਿਹੜੇ ਬੱਚਿਆਂ ਨੂੰ ਈ ਕੰਟੈਂਟ ਦੇ ਨਾਲ ਜੋੜਨ ਦੇ ਵਿੱਚ ਬਹੁਤ ਵਧੀਆ ਸਾਨੂੰ ਹੈਲਪ ਮਿਲੇਗੀ, ਤਾਂ ਕਿ ਹਰੇਕ ਟੀਚਰ ਜਿਵੇਂ ਜਿਵੇਂ ਲੋੜ ਹੋਏਗੀ ਤਾਂ ਉਹ ਟੈਬ ਦੇ ਨਾਲ ਕੰਮ ਕਰਵਾ ਸਕੇਗਾ।
ਅਸੀਂ ਇਹਨਾਂ ਸਮਾਰਟਫੋਨਾਂ ਦਾ ਮਿਸਯੂਜ਼ ਨਹੀਂ ਕਰਾਂਗੇ ਅਤੇ ਚੰਗੀ ਤਰ੍ਹਾਂ ਆਪਣਾ ਪੜ੍ਹਾਈ ਵੱਲ ਧਿਆਨ ਕਰਕੇ ਪੰਜਾਬ ਵਿੱਚ ਆਪਣਾ ਨਾਮ ਰੋਸ਼ਨ ਕਰਾਂਗੇ।
Thank you, Captain Amarinder Singh ji.
Thank you very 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 much.